Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੂੜੀ ਦਾ। ਤੇ ਬਾਈ ਅੱਜ ਕਹਿੰਦੇ ਕੋਰਾ ਪੈ ਗਿਆ ਥੋੜਾ ਥੋੜਾ ਰਾਤ ਯਾਰ ਹਨਾ, ਮੈਂ ਕਿਹਾ ਮੈਨੂੰ ਠੰਡ ਜਿਹੀ ਕਾਹਤੋਂ ਲੱਗੀ ਨਹੀਂ, ਮੈਂ ਇੱਥੇ ਵੇਖਿਆ ਢੇਰੀਆਂ ਜਿਹੀਆਂ ਤੇ ਥੋੜਾ ਥੋੜਾ ਕੋਰਾ ਜੰਮਿਆ ਪਿਆ ਤੇ ਠੰਡ ਹੋ ਗਈ ਬਈ ਅੱਗੇ ਨਾਲੋਂ, ਤਾਂ ਕਰਕੇ ਇੱਧਰ ਧੂਣੀ ਧਾਣੀ ਲਾਈ ਬੈਠਾ ਬੰਦੇ, ਠੰਡ ਮਨਾ ਗਏ ਅੱਜ। ਨਹੀਂ ਨਹੀਂ ਸਹੀ ਆ, ਇੱਥੇ ਆਰਾਮਦਾਰੀ ਜੀ ਆ।
ਹਾਂ ਜੀ ਹਾਂ।
ਹਾਲੇ ਤਾਂ ਆਪਾਂ ਠੰਡ ਪੈਣ ਨਹੀਂ ਲੱਗੀ ਅਸਲੀ ਤਾਂ।
ਯਾਰ ਠੰਡ ਬਾਈ ਹੁੰਦੀ ਐ ਇਸ ਵੇਲੇ, ਜਦੋਂ ਕੰਮ ਕੁਮ ਕਰ ਲਿਆ ਹੁਣ ਧੰਦਾ ਲਾ ਲਿਆ ਉੱਥੇ ਉਦੋਂ।
ਆਹ ਠੰਡ ਰਗੜੂਗੀ, ਆਹ ਠੰਡ ਮੰਜੂਗੀ, ਇਹ ਸੁੱਕਾ ਜਿਹਾ ਕੰਮ।
ਹਾਂ ਹਾਂ, ਇਹ ਠੰਡ ਮੰਜੇ ਵੱਲ ਤਾਂ ਹੋ ਖੜਾ ਸਾਹਮਣੇ ਸੜਕ ਤੇ ਆਵੇ। ਸੁਖਦੀਪ ਸੁੱਖ, ਜਗਦੀਪ ਫੌਜੀ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ? ਗੁਰਪ੍ਰੀਤ ਸਿੰਘ ਰਾਮਗੜੀਆ ਭਰਾ, ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ ਹੈ ਜੀ? ਵਧੀਆ ਹੀ ਚਾਹੀਦੀਆਂ ਸਿਹਤਾਂ। ਗੁਰਵਿੰਦਰ ਸਿੰਘ ਹੈਲੋ ਬਾਈ, ਗੁੱਡ ਮਾਰਨਿੰਗ। ਟੌਮ ਵੀਡੀਓ ਇਹ ਕੀ ਲਿਖਿਆ ਬਾਈ, ਸਮਝ ਨਹੀਂ ਆਇਆ ਯਾਰ। ਬੂਟਾ ਸਿੰਘ ਕੁਲਾਣਾ, ਤੂੜੀ ਦਾ ਰੇਟ ਬਹੁਤ ਘਟ ਗਿਆ ਬਾਈ। ਬਿੱਟੂ ਟਹਿਲਪੁਰ ਅਜਮੇਰ ਭੁੱਲਰ ਰਤਨੇੜੀ ਸਮਾਣਾ ਗੁੱਡ ਮਾਰਨਿੰਗ। ਤੇ ਬਾਕੀ ਬਾਈ ਟਾਈਮ ਹੋ ਗਿਆ ਜਿਹੜਾ 7 ਵੱਜ ਗਏ ਤੇ 29 ਮਿੰਟ। ਵੇਖਦੇ ਆ ਗਾਹਕ ਵੀ ਹੈਗਾ ਕਿ ਕਦੇ ਟਾਈਮ ਹੀ ਵੇਖੀ ਜਾਂਦੇ ਆਪਾਂ ਇਕੱਲੇ। ਲੈ ਬਾਈ ਇੱਕ ਤਾਂ ਗਾਹਕ ਤਾਂ ਆ ਗਿਆ ਸਾਡੇ ਪਿੰਡੋਂ। ਇਹ ਪਰ ਰੇਟ ਨਹੀਂ ਬਾਹਲਾ ਉੱਡ ਕੇ ਲਾਉਂਦਾ ਯਾਰ, ਇਹ ਸਸਤੇ ਨੂੰ ਭਾਲਦਾ ਰਹਿੰਦਾ ਤੂੜੀ ਇਹ ਬੰਦਾ। ਹੋਰ ਸੈੱਟ ਪਤਾ ਹੈਗਾ ਅੱਜ ਰੇਟ ਕਿ ਗਰਾਰੀ ਅੜ ਗਈ ਤਾਂ ਮੇਰੀ ਗਰਾਰੀ ਭੈੜੀ ਆ ਹੈ, ਇਹ ਗਰਾਰੀ ਡਾਉਣੀ ਨਹੀਂ। ਟਾਈਮ ਤਾਂ ਬਾਈ ਹੋਈ ਜਾਂਦਾ ਤੇ ਪਰ ਕੇਵਲ ਮਤਲਬ ਡੀਕੀ ਜਾਂਦਾ, ਕੇਵਲ ਵੇਹਦਾ ਕੋਈ ਦੋ ਚਾਰ ਗਾ।
ਜੇ ਕਿਤੇ ਸੜਕ ਛੁੜਕ ਤੇ ਹੁੰਦਾ ਨਾ, ਮਗਰ ਵੱਜਣਾ ਹੀ ਕੋ ਬਹੁਤ ਭੈੜਾ ਵੱਜਿਆ ਇੱਥੇ ਨੁਕਸਾਨ ਹੋਣਾ ਵੀ ਮਗਰ ਲੈਣ।
ਹਾਂ ਓਹੋ
ਜਿਵੇਂ ਹੁਣ ਆਪਾਂ ਠੰਡ ਦੇ ਕਰਕੇ ਮਗਰ ਲਾ ਲੈਂਦੇ ਆ।
ਸਹੀ ਗੱਲ ਆ ਬਾਈ।
ਚੀਕਾਂ ਤਾਂ ਹੁਣੇ ਵੱਜੀਆਂ ਗੱਡੀ ਦੀਆਂ।
ਹਾਂ ਉਹ ਤਾਂ ਆਪਾਂ ਵੇਖ ਲਿਆ, ਇੱਧਰ ਹੋ ਚੱਲਿਆ ਹੀ ਕੰਮ। ਇਹ ਹੁੱਕ ਟੁੱਟ ਗਈ ਸੀ, ਕੀ ਹੋਇਆ ਬਾਈ? ਟੁੱਟ ਗਈ?
ਹੌਕੀ ਟੁੱਟੀ ਜਾਂ ਪੈਨ ਨਿਕਲ ਗਈ,
ਹਾਂ ਪਿੱਛੇ ਨੂੰ ਉੱਲਰ ਗਈ। ਹਾਂ ਗਾਂ ਹੀ ਡਿੱਗੀ ਹੋਏ।
ਗਾਂ ਹੀ ਡਿੱਗੀ ਸਿੱਧੀ।
ਇੱਕ ਇੱਥੇ ਪਹਿਲਾਂ ਚੱਕੀ ਜੇ ਖੜੇ ਸੀ ਉਰਲੇ ਪਾਸੇ ਜੇ, ਕਿ ਉਹੀ ਲੈ ਕੇ ਗਏ ਪਰਾਂ ਨੂੰ? ਉਰਾਂ ਜੇ ਸੀ ਪਹਿਲਾਂ ਖੜੀ।
ਉਹੀ ਆ ਆਈ ਖੜੀ ਆ।
ਅੱਛਾ ਮੱਥਾ ਬਹੁਤ ਬੜਾ ਵੱਜਣਾ ਸੀ ਹਨਾ।
ਨਹੀਂ, ਗੱਡੀ ਜੇ ਮਗਰ ਹੁੰਦੀ ਕੋਈ,
ਹਾਂ ਫਿਰ
ਜੇ ਭਾਈ ਉਹ ਵੈਡ ਵੁੱਡ ਨਾ ਹੁੰਦਾ ਨਾ ਬੰਦਾ ਜਿਵੇਂ ਬੈਠਾ ਸੀ ਤਾਂ ਉੱਤੋਂ ਦੀ ਵੱਜਦਾ, ਢੌਣ ਟੁੱਟ ਜਾਂਦੀ ਵਿਚਾਰੇ ਦੀ।
ਚੀਕਾਂ ਤਾਂ ਬਹੁਤ ਨਿਕਲਿਆ ਗੱਡੀ ਦੀਆਂ,
ਹਾਂ ਧੌਣ ਟੁੱਟ ਜਾਂਦੀ।
ਹਜੇ ਚੱਲ ਵੈਡ ਕਰਕੇ ਉਹ ਵਿਚਾਰਾ ਬੈਠਾ ਸੀਗਾ, ਉਹ ਤਾਂ ਹੁਣ ਮੰਡੀ 'ਚ ਲਾ ਕੇ ਆਊਗਾ ਦੂਜੀ ਟਰਾਲੀ, ਜਾਂ ਤਾਂ ਡਈ ਨਿਕਲ ਗਈ ਵਿਚਾਰੇ ਦੀ, ਕੀ ਆ ਉਹਦਾ ਕੀ ਪਤਾ ਯਾਰ, ਜਿਹੜਾ ਬਹਾਨਾ ਬੰਨ ਨਾ
ਹੂੰ
ਨੁਕਸਾਨ ਹੋਣਾ ਹੋਵੇ ਕੋਈ ਪਤਾ ਨਹੀਂ ਲੱਗਦਾ।
ਇਹ ਹੋ ਕੇ ਰਹਿਣਾ ਆਪਣੇ ਵਾਸਤੇ।
ਹਾਂ ਉਹ ਸਾਹਮਣੇ ਪਈ ਟਰਾਲੀ, ਉਹ
ਆਹ ਫਾਇਦਾ ਹੁਣ
ਹੋਕੀ ਟੁੱਟੀ ਹੋਊਗੀ ਜਿਹੜੀ ਐ ਹੋਊਗੀ।
ਬਈ ਤੇਰੀ ਤੁਹਾਡੀ
ਸਤਨਾਮ ਸਿੰਘ ਲੰਮੇ ਜੱਟਪੁਰੇ ਤੋਂ ਬਾਈ, ਕੀ ਹਾਲ ਚਾਲ ਆ? ਹਰਜਿੰਦਰ ਸਿੰਘ ਕਿੱਦਾਂ ਬ੍ਰਦਰ? ਸੁਖਦੀਪ ਸੁੱਖ ਗੁਰਸੇਵ ਕਾਰਮੀ ਕੀ ਹਾਲ ਚਾਲ ਆ? ਵਧੀਆ ਬਾਈ, ਵਧੀਆ ਵਧੀਆ ਵਧੀਆ। ਗਾਹਕ ਡੀਕੀ ਜਾਂਦੇ ਆ ਬਾਈ ਤੇ ਦੇਖਦੇ ਆ ਇੱਕ ਦੋ ਮਿੰਟਾਂ ਚ ਬੋਲੀ ਕਰਦੇ ਆ ਸਟਾਰਟ, ਪੈਣਗੇ ਪੜਾਕੇ ਹੁਣੇ ਥੋੜੇ ਚਿਰ ਤੱਕ ਹੀ। ਬਲਵਿੰਦਰ ਸਿੰਘ ਕੋਡੋ ਕੀ ਹਾਲ ਆ ਬਾਈ? ਹੋਰ ਠੀਕ ਹੈ ਜੀ?
ਉਦੋਂ ਇੱਥੇ ਲਾ ਸੀ ਬਾਈ ਤੇ ਉਦੋਂ ਹੈਂਡ ਬ੍ਰੇਕ ਲਾਈ ਨਹੀਂ ਮੈਨੂੰ ਕਿਹੜਾ ਸੀ ਉਹ ਉੱਥੇ ਜਾਵੜੀ ਇੱਥੇ ਢਾਲ ਆ ਨਾ ਹੋਵੇ। ਸੁਖਵਿੰਦਰ ਸਿੰਘ ਸੰਧੂ ਬਾਈ ਕੀ ਹਾਲ ਚਾਲ ਆ? ਹਰਜਿੰਦਰ ਸਿੰਘ ਬਾਈ ਲੈ ਆਈਏ ਤੂੜੀ ਫਿਰ ਬਾਘੇ ਪੁਰਾਣੇ ਕੋਲ ਪਿੰਡ ਆ ਕੋਟਲਾ ਮਿਹਰ ਸਿੰਘ ਵਾਲਾ। ਰੇਟ ਵੇਖ ਲਓ ਬਾਈ, ਜੇ ਪੁੱਗਦੀ ਇੰਨੇ ਨੂੰ ਹਨਾ, ਜਿੰਨਾ ਕੁ ਰੇਟ ਤੇ ਚੱਲੀ ਜਾਂਦਾ ਫਿਰ ਜ਼ਰੂਰ ਲਿਆਓ ਜੇ। ਗੁਰਵਿੰਦਰ ਪੁਵਾਰ ਬੱਬੂ ਬਾਈ ਕੀ ਹਾਲ ਚਾਲ ਹੈ ਜੀ? ਤੇ ਅਜਮੇਰ ਸਿੰਘ ਮਹਿੰਦਰ ਸਿੰਘ ਯੂਪੀ ਜ਼ਿਲ੍ਹਾ ਬਿਜਨੌਰ ਗੁੱਡ ਮਾਰਨਿੰਗ ਆ। ਪੂਰਾ ਸਿਰਾ ਕੀ ਰੇਟ ਚੱਲ ਰਿਹਾ ਜੀ? ਪੂਰਾ ਸਿਰਾ ਬਾਈ ਰੇਟ ਜਿਹੜਾ ਇਸ ਟਾਈਮ ਚੱਲ ਰਿਹਾ ਮੈਨੂੰ ਲੱਗਦਾ 350 ਦੇ ਨੇੜੇ ਤੇੜੇ ਚੱਲੀ ਜਾਂਦਾ। ਬਾਕੀ ਕੀ ਪਤਾ ਅੱਜ ਕੋਈ ਵਧੇ ਕਿ ਘਟੇ, ਅੱਜ ਪਤਾ ਲੱਗਦਾ ਬਾਈ। ਲੈ ਬਾਈ ਬੋਲੀ ਹੋਣ ਲੱਗੀ ਸਟਾਰਟ। ਹਾਂ ਜੀ ਨਹੀਂ ਵਧੀਆ ਬਾਈ।
ਹਾਂਜੀ ਅੰਦਰ ਦੀ ਤੂੜੀ ਆ ਵਧੀਆ।
ਹੋਰ ਲਾ ਲਾ ਸਿੰਪਲ ਫਿਰ ਇੱਥੋਂ ਲੈ ਜੀ।
ਲਾ ਲਾ ਲਾ, ਜਿੱਥੋਂ ਮਰਜ਼ੀ ਲਾ ਲਾ ਯਾਰ, ਪੱਟ ਲਾ ਜਿੱਥੋਂ ਮਰਜ਼ੀ ਪੱਟ ਲਾ।
ਹੋਇਆ ਤਾਂ ਬਈ ਹੱਥ ਰੱਖ ਲਾ ਪੈਰ।
ਇਹਦਾ ਤਾਂ ਕੱਲ ਕਿੱਲ ਪਾਏ ਆ।
ਲਓ ਜੀ, ਅੰਦਰ ਦੀ ਤੂੜੀ ਬੋਲੋ ਬਾਈ। 250 ਰੁਪਿਆ, 250, 55, 300, 10, 20, 30, 330 ਰੁਪਏ, 330 ਰੁਪਏ। ਬੋਲਾ ਬਾਈ ਕਿ ਨਾ?
ਮੈਂ ਤਾਂ ਬੋਲਿਆ ਹੀ ਨਹੀਂ।
ਨਹੀਂ ਬੋਲਿਆ, ਚੱਲ ਫਿਰ ਆ ਯਾਰ।
ਲੈ 330 ਰੁਪਈਏ ਭੁਲੇਖਾ, 330 ਰੁਪਈਏ ਜਿਹੜਾ ਬਾਈ ਰੇਟ ਹੋ ਗਿਆ, ਸ਼ੁਰੂਆਤੀ ਰੇਟ ਨਿਕਲ ਚੁੱਕਿਆ ਜੀ 330 ਰੁਪਈਏ। ਬਾਕੀ ਸਿਰਾ ਰੇਟ ਦੇਖਦੇ ਆ ਬਾਈ ਜਿਹੜਾ ਕਿੰਨਾ ਜਾਂਦਾ ਜੀ, 330 ਰੁਪਈਏ ਬਾਈ। ਤੇ ਨਛੱਤਰ ਸੰਧੂ, ਸੁਖਵਿੰਦਰ ਸਿੰਘ, ਗੁਰਜੰਟ ਕਿੰਗੜਾ ਕੀ ਹਾਲ ਚਾਲ ਆ ਬਾਈ? ਤੇ ਨਗ ਖੜੇ ਆ ਜੀ 1 2 3 4 5 6 ਤੇ 7 ਨਗ ਟੋਟਲ ਆ ਬਾਈ।
ਅੰਦਰ ਦੀ ਤੂੜੀ ਬੋਲੋ ਜੀ। 260, ਇਹਦਾ 300, 5, 10, 15, 20, 25, 30, 30 ਰੁਪਏ ਬੋਲਾਂਗੇ ਨਾ। 35, 40, 45, 350। ਬੋਲਦਾ ਕੋਈ? 350 ਬਾਈ ਜੀ।
ਲੈ ਬਾਈ ਇਹ ਹੋ ਗਈ 350 ਰੁਪਈਏ। 330 ਪਹਿਲਾਂ ਚੱਲਿਆ ਸੀ ਬਾਈ, 20 ਰੁਪਈਏ ਹੋਰ ਪਾ ਲਓ ਜੀ, 350 ਰੁਪਈਏ ਜਿਹੜਾ ਦੂਜੀ ਟਰਾਲੀ ਦਾ ਰੇਟ ਲੱਗ ਗਿਆ ਜੀ। ਬਾਕੀ ਦੇਖਦੇ ਆ ਬਾਈ ਹੋਰ ਕਿਹੋ ਜੀ ਕੁਆਲਿਟੀ ਆਈ ਤੂੜੀ ਦਾ, ਜੋ ਪਹਿਲਾਂ ਕੁਆਲਿਟੀ ਚੈੱਕ ਕਰਿਆ ਕਰੋ। ਇਹ ਥੋੜਾ ਜਿਹਾ ਰੰਗ ਬਈ ਇਹਦਾ ਜਾਨੀ ਉਹਦੇ ਨਾਲ ਡਾਊਨ ਆ ਜਾਂਦਾ। ਦੇਖ ਲਓ ਤੁਹਾਨੂੰ ਕੁਆਲਿਟੀ ਦੀਦੀ ਹੋਣੀ ਹੈ।
ਹਾਂ ਬਾਈ, ਐਂ ਨਿਕਲੂ ਸਾਰੀ ਦੇ ਵਿੱਚ ਹੈਗਾ
ਨਹੀਂ ਨਹੀਂ, ਵਿੱਚੋਂ ਨਿਕਲਣਗੇ ਭਾਈ, ਫੰਬੇ ਜੀ ਆਉਣਗੇ।
ਆ ਚੱਕ
ਭਾਈ, ਮਾੜਾ ਮੋਟਾ ਨਿਕਲੂਗਾ ਖੱਬਾ।
ਹਾਂ, ਰੁਕ ਜੇ ਆਉਣਗੇ ਮੁੜ ਕੇ ਉਸੇ ਬੱਕਰੀ ਆ ਕੀ ਆ ਗਿਆ।
ਹੌਲੀ ਬੋਲ।
ਜਮੇ ਰੋਕਿਆ ਦੀ।
ਚੱਲ ਕੋਈ ਨਹੀਂ, ਰੁਕ ਜਾ ਹੁਣ।
ਯਾਰ, ਆਪਦੇ ਬੰਦੇ ਨੂੰ। ਹਾਂਜੀ, ਬੋਲੋ। ਇਹ 250 ਤੇਰਾ, 250 ਰੁਪਿਆ, 250, 250 ਹੈ, 250 ਰੁਪਿਆ, 250 ਬੋਲਣਾ ਪਈ ਕਿ ਨਾ ਬਾਈ ਜੀ? 250।
ਲੈ ਬਾਈ, ਇਹ 250 ਲੱਗੇ ਬਾਹਰ ਦੀ ਤੂੜੀ ਸੀ, ਰੰਗ ਤੁਹਾਨੂੰ ਸ਼ੁਰੂ 'ਚ ਹੀ ਵਿਖਾਤਾ ਸੀਗਾ ਜਿਹੜਾ 250 ਰੁਪਏ ਰੇਟ ਹੋਇਆ ਬਾਈ। ਤੇ ਅਗਲੀ ਟਰਾਲੀ ਵੇਖਦੇ ਆ ਬਾਈ ਕੀ ਰੇਟ ਜਾਂਦੀ ਆ। ਆਹ ਵੀ ਬਾਹਰ ਦੀ ਆ, ਆਹ ਵੀ ਬਾਹਰ ਦੀ ਬਾਈ ਤੂੜੀ।
ਚੱਲ ਕੋਈ ਨਹੀਂ, ਮੈਂ ਕੱਟ ਲਊਂਗਾ।
ਆ ਕਿੱਦੀ ਹੈ ਬਾਈ? ਬਾਹਰ ਦੀ ਬਾਈ, ਗਿੱਲੀ ਗੁੱਲੀ ਨਹੀਂ ਵੀਰੇ, ਵਿੱਚੋਂ ਮਾੜੀ ਨਾ ਨਿਕਲੇ। ਗਿੱਲੀ ਆਣੀਆਂ ਦੇ ਨਾਲ ਦੀ ਤੂੜੀ। ਬੋਲੋ ਬਾਈ। 200, 200, 200, 200 ਰੁਪਿਆ ਬੋਲਣਾ ਬਾਈ ਕਿ ਨਹੀਂ?
ਉਹ 250 ਵੇਖੀ।
200 ਰੁਪਿਆ ਬੋਲਦਾ ਕੋਈ ਬਾਈ ਜੀ? 200 ਰੁਪਿਆ।
ਲੈ ਬਾਈ, ਇਹ ਵੀ ਬਾਹਰ ਦੀ ਤੂੜੀ ਸੀਗੀ, 200 ਰੁਪਈਆ ਬਾਹਰਲੀ ਤੂੜੀ ਦਾ ਰੇਟ ਜਿਹੜਾ ਚੱਲੀ ਜਾਂਦਾ 200 ਤੋਂ ਲੈ ਕੇ 250 ਰੁਪਈਏ, ਤੇ ਜਿਹੜੀ ਅੰਦਰਲੀ ਤੂੜੀ ਦਾ ਰੇਟ ਚੱਲ ਰਿਹਾ ਜੀ 350 ਰੁਪਈਏ ਤੱਕ ਜਿਹੜਾ ਅੰਦਰਲੀ ਤੂੜੀ ਦਾ ਰੇਟ ਲੱਗਿਆ ਜੀ ਹੁਣ ਤੱਕ ਦਾ ਨਾ। ਆਹ ਵੀ ਬਾਹਰਲੀ ਤੂੜੀ ਆ ਗਈ ਬਾਈ, ਬਾਹਰਲੀ ਤੂੜੀ ਜ਼ਿਆਦੇ ਆਈ ਆ ਯਾਰ।
ਆ ਤੂੜੀ ਹੈ ਬਾਈ, ਬਾਹਰ ਦੀ ਤੂੜੀ ਹੈ, ਮਿੱਟੀ ਮੁੱਟੀ ਹੈ ਨਹੀਂ ਬਾਈ। ਆ ਫੌਜੀਆ, ਤੂੜੀ ਬਾਹਰ ਦੀ ਹੈ, ਮਿੱਟੀ ਮੁੱਟੀ ਹੈ ਨਹੀਂ। ਠੀਕ ਆ। ਉਹ ਜਾ ਪਰ ਜਲੇਬੀਆਂ ਖਾਣੀ ਕਿੱਦਾਂ, ਲੱਡੂ ਵੀ ਖਾ ਲਾ। ਬੋਲ ਬੋਲ।
ਚੱਲ 150 ਤੇਰੇ ਨਹੀਂ ਜਾਂਦਾ ਤਾਂ ਕੋਈ ਯਾਰ।
150।
ਤੂੜੀ ਤੇ ਬਾਈ ਗਾਹਕ ਘੱਟ ਬੋਲਦੇ ਆ, ਅਗਲਾ ਕਹਿੰਦਾ ਚੰਗੀ ਤੂੜੀ ਲੈ ਕੇ ਜਾਈਏ ਘਰੇ ਹਨਾ। ਤੇ ਬਾਹਰਲੀ ਤੂੜੀ ਦੀਆਂ ਤਿੰਨ ਟਰਾਲੀਆਂ ਆਈਆਂ, 190 ਤੋਂ ਲੈ ਕੇ ਜਿਹੜਾ 250 ਤੱਕ ਜਿਹੜਾ ਬਾਹਰਲੀ ਤੂੜੀ ਦਾ ਰੇਟ ਚੱਲਿਆ। ਅੰਦਰਲੀ ਤੂੜੀ ਦਾ ਰੇਟ ਬਾਈ ਜਿਹੜਾ 350 ਤੱਕ ਚੱਲਿਆ। ਆ ਗਈ ਬਾਈ ਵਧੀਆ ਤੂੜੀ ਅੰਦਰ ਦੀ।
ਤੂੜੀ ਕਰੀਏ ਨਾ।
ਹਾਂ, ਇਹ ਓਕੇ ਆ,
ਹੋਰ ਪਿਓਰ ਹੈ ਹਨਾ।
ਇਹਦਾ ਰੇਟ ਵੀ ਓਕੇ ਜਾਊਗਾ।
ਹਾਂ, ਕੁੰਡੀ ਤਾਂ ਹੈ ਨਹੀਂ ਯਾਰ, ਕੁੰਡੀ ਹੋਵੇ ਨਾ ਉਹਦੇ 'ਚ।
ਹਾਂ, ਆ ਗਈ ਬਰਫ ਵਰਗੀ ਚਿੱਟੀ ਤੂੜੀ ਬਾਈ।
ਨਹੀਂ ਨਹੀਂ, ਹੈ ਤਾਂ ਸਹੀ, ਆਹ ਕੁੰਡੀਆਂ ਹੋਣੀਆਂ ਚਾਹੀਦੀਆਂ ਵਿੱਚ ਆਹ ਜਿਵੇਂ ਹੈ।
ਹਾਂ ਹਾਂ, ਆ ਚੀਜ਼ ਇਹ ਤਾਂ ਪਹਿਲਾਂ ਹੜੰਬੇ ਜਾਂਦੀਆਂ ਜ਼ਿਆਦੇ, ਹੁਣ ਵੀ ਆਉਂਦੀਆਂ ਤਾਂ ਹੈ ਪਰ ਹਾਂ
ਅੱਗੇ ਅੱਗੇ ਹੰਬੇ ਦੇ ਹੁੰਦੇ ਸੀ।
ਉਹ ਹੜੰਬੇ ਜ਼ਿਆਦੇ ਹੁੰਦੀਆਂ।
ਉਹ ਮਗਰ ਹੀ ਲੈ ਜਾ ਬਈ।
ਕਿਹਦੀ ਆ ਬਾਈ? 300, 300, 5, 10, 15। ਕਿੱਥੇ ਜਾਣੀ ਬਾਈ? 20 ਰੁਪਏ, 25, 30, 35, 335। ਇੱਧਰ ਆ ਬਾਈ। 40, 340 ਬੋਲਦਾ ਕੋਈ? 340।
ਇਹ ਹੋ ਗਈ ਬਾਈ 340 ਰੁਪਏ। ਅੰਦਰਲੀ ਤੂੜੀ ਦਾ ਰੇਟ ਜਿਹੜਾ 300 ਤੋਂ ਉੱਪਰ ਹੀ ਚੱਲ ਰਿਹਾ ਜੀ। 300 ਰੁਪਈਆ, 340, 350 ਰੁਪਈਆ ਜਿਹੜਾ ਅੰਦਰਲੀ ਤੂੜੀ ਦਾ ਰੇਟ ਚੱਲੀ ਜਾਂਦਾ, ਤੇ ਜਿਹੜਾ ਬਾਹਰ ਦੀ ਤੂੜੀ ਦਾ ਰੇਟ ਚੱਲਿਆ ਅੱਜ 190 ਤੋਂ ਲੈ ਕੇ 250 ਰੁਪਈਆ। ਯਾਦ ਰੱਖਿਆ ਕਰੋ ਮੇਰਾ ਵੀਰ ਭਰਾ ਹਨਾ, ਕੁਆਲਿਟੀ ਬਹੁਤ ਮੈਟਰ ਕਰਦੀ ਹੈ ਤੂੜੀ ਦੇ ਵਿੱਚ। ਆ ਵੀ ਬਈ ਅੰਦਰਲੀ ਤੂੜੀ ਆ ਗਈ ਚਿੱਟੀ ਐਨ ਬਰਫ ਵਰਗੀ।
ਆ ਬੋਲੋ ਜੀ, ਉਸੇ ਨਾਲ ਦੀ ਤੂੜੀ ਆ, ਉਸੇ ਨਾਲ ਦੀ ਆ ਬਾਈ ਓਏ। 300। ਘਰ ਵਾਲੇ ਜਾਏਗਾ। 300 ਰੁਪਇਆ ਕਿਰਾਇਆ ਬਾਈ। 305, 10, 15, 20, 25, 30, 35, 40, 45, 350, 350 ਬੋਲਾਂਗੇ ਨਾ, 350।
ਲੈ ਬਾਈ 350 ਰੁਪਈਏ ਜਿਹੜਾ ਸਿਰਾ ਰੇਟ ਬਾਈ, ਜਿੰਨਾ ਸਿਰਾ ਰੇਟ ਚੱਲਿਆ 350 ਉਹਨਾਂ ਤੋਂ ਲੱਗ ਗਿਆ ਬਾਈ ਰੇਟ 350 ਰੁਪਈਆ। ਅਗਲੀ ਤੂੜੀ ਵੀ ਬਾਈ ਚਿੱਟੀ ਲੱਗਦੀ ਹੈ ਵੀ, ਵੇਖ ਲੈਨੇ ਬਾਕੀ ਆਪਾਂ ਸੈਂਪਲ। ਇਹ ਖੁੱਲੀ ਆ ਯਾਰ ਤੂੜੀ, ਖੁੱਲੀ ਤੂੜੀ ਵੀ ਕਈ ਲੋਕੀ ਘੱਟ ਲੈ ਗਏ। ਨਹੀਂ ਬਾਈ, ਇਹ ਬਾਹਰ ਦੀ ਤੂੜੀ ਆ।
ਲੈ ਖੋਰ ਗੜੀ ਆ। ਨਹੀਂ ਮਿਲੇ ਤੂੜੀ ਕਿਹਦੀ ਆ?
ਇਹ ਤਾਂ ਮੂਹਰੋਂ ਲਾ ਲਓ ਯਾਰ, ਬਾਹਰਲੀ ਤੂੜੀ ਆ ਬਾਈ ਇਹ ਵੀ। ਹਾਂ, ਚੱਕ ਕੇ ਵਾਲਾ ਇਹ ਆ ਗਈ।
ਬਾਈ ਗਿੱਲੀ ਗੁੱਲੀ ਤਾਂ ਨਹੀਂ? ਸੁੱਕੀ ਤੂੜੀ ਆ ਦੇ ਨਾਲ ਦੀ ਬਾਈ ਬੋਲੋ। ਚੱਲੂਗੀ ਘਰ ਵਾਲਾ। 200 ਰੁਪਿਆ ਆ ਬਾਈ, ਆ ਵੇਖ, ਆ ਨਾ ਵਿੱਚੋਂ ਬਾਲੇ ਨਿਕਲਣਾ। 200 ਰੁਪਿਆ, 200, 200, 200 ਰੁਪਿਆ ਬੋਲਾ ਬਾਈ ਨੇ।
ਲੈ ਬਾਈ, ਬਾਹਰ ਦੀ ਤੂੜੀ ਸੀਗੀ ਇਹ, 200 ਰੁਪਏ ਵਹਿ ਗਈ। ਜਿਹੜਾ ਬਾਹਰ ਦੀ ਤੂੜੀ ਦਾ ਰੇਟ ਚੱਲਿਆ 190 ਤੋਂ ਲੈ ਕੇ ਤੇ 250 ਰੁਪਏ ਤੱਕ, ਤੇ ਜਿਹੜਾ ਅੰਦਰਲੀ ਤੂੜੀ ਦਾ ਰੇਟ ਬਾਈ ਚੱਲਿਆ ਜੀ 300 ਤੋਂ ਲੈ ਕੇ 350 ਰੁਪਏ ਤੱਕ ਨਾ। ਤੇ ਘੱਟੋ ਘੱਟ ਜਿਹੜਾ ਰੇਟ ਅੰਦਰਲੀ ਤੂੜੀ ਦਾ 300 ਰੁਪਏ ਨੇੜੇ ਤੇੜ, ਤੇ ਚੰਗਾ ਰੇਟ ਜਿਹੜੀ ਵਧੀਆ ਤੂੜੀ ਐ, ਚਿੱਟੀ ਕੁਆਲਿਟੀ ਐ, ਦੁੱਧ ਵਰਗੀ ਚਿੱਟੀ ਤੂੜੀ 350 ਰੁਪਏ ਤੱਕ। ਅੱਜ ਅੰਦਰਲੀ ਤੂੜੀ ਘੱਟ ਆਈ ਸੀਗੀ ਬਾਈ, ਬਾਹਰ ਦੀ ਤੂੜੀ ਦੇ ਨਗ ਜਿਹੜੇ ਜ਼ਿਆਦੇ ਆਏ ਸੀਗੇ, ਤਾਂ ਕਰਕੇ ਆਪਾਂ ਨੂੰ ਐਂ ਜੇ ਲੱਗਦਾ ਵੀ ਅੱਜ ਰੇਟ ਜਿਹੜੇ ਘੱਟ ਰਹੇ ਆ। ਤੇ ਪਰ ਉਹ ਕੁਆਲਿਟੀ ਦਾ ਮੈਟਰ ਬਹੁਤ ਕਰਦਾ ਬਾਈ ਹਨਾ। ਜਿਹੜੀ ਚੰਗੀ ਤੂੜੀ ਆ, ਵਧੀਆ ਤੂੜੀ ਆ, ਅੰਦਰਲੀ ਤੂੜੀ ਆ, ਉਹਦਾ 300 ਤੋਂ ਰੇਟ ਜਾਨੀ ਸ਼ੁਰੂ ਹੁੰਦਾ, ਬੋਲੀ ਸ਼ੁਰੂ ਹੁੰਦੀ ਹੈ ਜੀ, ਤੇ ਉਹ 350 ਤੱਕ ਲੱਗੀ ਆ ਅੱਜ ਦਾ ਰੇਟ ਜਾਨੀ। ਕੱਲ ਨੂੰ ਦੇਖਦੇ ਆ ਬਾਈ ਕੀ ਰੇਟ ਰਹਿਣਗੇ ਜੀ। ਬੂਟਾ ਸਿੰਘ, ਲਖਵੀਰ ਬਰਾੜ, ਇੱਕ ਗੁਰਪ੍ਰੀਤ ਸਿੰਘ ਰਾਮਗੜੀਆ, ਬਲਵਿੰਦਰ ਸਿੰਘ ਗੁੱਡ ਜੋਬ ਜੀ, ਤੇ ਰਾਜ ਬੁੱਟਰ ਗੁੱਡ ਮਾਰਨਿੰਗ, ਦਪਿੰਦਰ ਧਾਲੀਵਾਲ, ਜਗਦੇਵ ਸੰਘਾ ਸਰਪੰਚ, ਸੋਨੀ ਬਰਾੜ ਬਾਈ ਕੀ ਹਾਲ ਚਾਲ ਆ? ਮਨਜੀਤ ਰੰਧਾਵਾ ਜੀ ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਹਰਵਿੰਦਰ ਸਿੰਘ ਖਾਲਸਾ ਗੁੱਡ ਜੀ, 911 ਸ਼ੋਰਟਸ ਕੀ ਹਾਲ ਆ ਬਾਈ ਜੀ? ਅਸੀਂ ਕਹਿੰਦਾ ਗਿੱਲ ਪਿੰਡ ਤੋਂ। ਤੇ ਸੋਨੀ ਬਰਾੜ ਬਾਈ, ਜਿਉਣ ਵਾਲੇ ਦਾ ਕੀ ਰੈਂਟ ਲੈਣਗੇ? ਜਿਉਣ ਵਾਲੇ ਦਾ ਰੇਟ ਆਪਾਂ ਪੁੱਛ ਲੈਂਦੇ ਬਾਈ, ਕਿਰਾਇਆ ਕੀ ਲੈਣਗੇ ਜੀ। ਤੇ ਕਮਲ ਗਿੱਲ, ਬਾਦਲ ਸਿੰਘ ਤੇ ਬਿੱਕਰ ਸਿੰਘ ਗੁੱਡ ਮਾਰਨਿੰਗ ਜੀ। ਬਲਵਿੰਦਰ ਸਿੰਘ ਧੂਟ, ਕਰਤਾਰ ਸਿੰਘ ਧਾਲੀਵਾਲ, ਬਿੱਟੂ ਟਹਿਲਪੁਰਾ, ਪੀਬੀ ਨੱਸੀ ਵਾਲੇ ਹਰਪਰ, ਗੁਰਜੰਟ ਕਿੰਗੜਾ, ਨਛੱਤਰ ਸੰਧੂ, ਸੁਖਵਿੰਦਰ ਸਿੰਘ, ਕੁਲਵਿੰਦਰ ਮਰਯਾਦ ਕਹਿੰਦੇ ਜਗਰਾਉਂ ਰੇਟ ਜ਼ਿਆਦੇ ਹੈ ਜੀ। ਜਗਰਾਉਂ ਕਿੰਨਾ ਰੇਟ ਆ ਜੀ, ਜਰੂਰ ਦੱਸਿਓ ਬਾਈ। ਚੀਮਾ ਸਾਹਿਬ ਜੀ ਕਹਿੰਦੇ ਆ ਜੀ, ਕਹਿੰਦੇ 500 ਰੇਟ ਹੋਣਾ ਚਾਹੀਦਾ ਜੀ। ਹਰਜੋਤ ਸਰਾਉਂ ਤੇ ਮਨਜੀਤ ਸਿੰਘ ਗਿੱਲ, ਗੁਰਵਿੰਦਰ ਪਵਾਰ, ਸੁਖਵਿੰਦਰ ਸਿੰਘ ਸੰਧੂ ਤੇ ਬਾਕੀ ਸਾਰੇ ਕਮੈਂਟ ਪੜ੍ਹੇ ਹੋਏ ਆ ਨਾ ਉੱਪਰ। ਤੇ ਤੁਹਾਨੂੰ ਉਹਦਾ ਬਾਈ ਨੇ ਜਿਉਣ ਵਾਲੇ ਦਾ ਕਿਰਾਇਆ ਜ਼ਰੂਰ ਪੁੱਛ ਦਿੰਦੇ ਆ ਬਾਈ ਕਿੰਨਾ ਚੱਲਦਾ ਵੈਸੇ, ਤੇ ਕੇਵਲ ਨੂੰ ਪਤਾ ਹੁੰਦਾ। ਲਖਵਿੰਦਰ ਸਿੰਘ ਲਾਡੀ ਬਾਈ ਡੇਰਾ ਪਠਾਣਾ, ਹੋ ਗਿਆ ਸਟਾਰਟ ਫਿਰ ਕਿ ਨਹੀਂ ਹੋਇਆ? ਹੋ ਗਿਆ। ਕੇਵਲ ਜਿਉਣ ਵਾਲੇ ਦਾ ਕਿਰਾਇਆ ਕਿੰਨਾ ਚੱਲਦਾ ਯਾਰ?
ਜਿਉਣ ਵਾਲੇ ਦਾ 700 ਰੁਪਈਆ।
700? ਠੀਕ ਆ, ਉਹ ਬੰਦੇ ਨੂੰ ਪੁੱਛਿਆ ਹੀ ਕਹਿੰਦੇ 700 ਰੁਪਈਆ ਚੱਲੀ ਜਾਂਦਾ ਬਈ ਜਿਉਣ ਵਾਲੇ ਦਾ ਕਿਰਾਇਆ ਜੀ। ਪਾਲ ਚੋਟੀਆ ਗੁੱਡ ਮਾਰਨਿੰਗ ਬਾਈ। ਬਲਵਿੰਦਰ ਸਿੰਘ ਕੀ ਹਾਲ ਚਾਲ ਆ? ਲਖਵੀਰ ਬਰਾੜ ਕੀ ਹਾਲ ਚਾਲ ਆ ਬਾਈ? ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਉਹਨੇ ਨੂੰ। ਹਨਾ ਕੋਈ ਨਗ ਨਹੀਂ ਰਹਿ ਗਿਆ। ਆਹ ਵੀ ਚੱਲਿਆ ਬਾਈ ਹਣੀ, ਪਹਿਲਾਂ ਟਰੈਕਟਰ ਨਹੀਂ ਸਟਾਰਟ ਹੋਇਆ, ਹੁਣ ਹੋ ਗਿਆ। ਇਹ ਵੀ ਬਾਈ ਹਣੀ ਚਲੇ ਜਾਣਗੇ। ਮਾਲਕ ਸਿੰਘ ਐਮ ਐਸ ਰੰਧਾਵਾ ਬਾਈ ਕੀ ਹਾਲ ਚਾਲ ਆ ਜੀ? ਤੇ ਸਬਜ਼ੀ ਮੰਡੀ ਦੀ ਵੀਡੀਓ ਵੀਰੋ ਕੱਲ ਬਣਾਈ ਆ, ਜਰੂਰ ਦੇਖਿਓ ਜੇ। ਉਹੀ ਰੇਟ ਜਿਹੜੇ ਚੱਲੀ ਜਾਂਦੇ। ਤੇ ਆਪਣੇ ਨਾ ਫੇਸਬੁੱਕ ਤੇ YouTube ਵਾਲੇ ਵੀਰ ਭਰਾ ਸੁਣਦੇ ਆ ਜੀ, ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਨੀਲੀ ਜਿਹੀ ਲਾਈਨ ਆਈ ਜਾਂਦੀ ਹੋਣੀ ਹੈ ਜੁਆਇਨ ਕਰਨ ਦੀ, WhatsApp group join ਵੱਧ ਤੋਂ ਵੱਧ ਕਰੋ ਜੀ, ਡੇਲੀ ਦੇ ਰੇਟ ਆ ਜਾਂਦੇ ਆ। ਬਾਸਮਤੀ ਦੇ ਰੇਟ ਹੁਣ ਚਾਹੇ ਕਿਵੇਂ ਵੀ, ਬਾਸਮਤੀ ਦੇ ਰੇਟ ਬਾਈ ਕਹਿੰਦੇ ਆ ਵੀ ਜਿਹੜੇ 150 ਹੋਰ ਡਾਊਨ ਆ ਗਏ। ਤੇ ਇੱਕ ਤੂੜੀ ਹੋਰ ਆ ਗਈ ਬਾਈ, ਇੱਕ ਟਰਾਲੀ ਹੋਰ ਆ ਗਈ। ਤੇ ਗਾਹਕ ਹਲੇ ਵਾਹ ਬੰਦ ਨਹੀਂ ਕੀਤਾ ਸੀ ਆਪਾਂ live, ਤੇ ਚੱਲਦੇ ਚੱਲਦੇ live 'ਚ ਇੱਕ ਟਰਾਲੀ ਹੋਰ ਆ ਗਈ ਜੀ।
ਉਹ ਫੇਰ ਆ ਗਈਆਂ।
ਨਹੀਂ, ਉਹਦਾ ਪਹਿਲਾਂ ਆ ਆਈ ਆ ਨਵੀਂ ਢੱਕੀ ਬਹੁਤ, ਨਾਲੇ ਵੇਖ ਇੱਧਰ।
ਕੋਈ ਨਹੀਂ, ਲਾ ਲੈਣੇ ਝੱਗਾ ਇਹਦਾ।
ਗਲਤੀ ਬੜੀ ਹੈ ਤਾਂ।
ਚੈੱਕ ਕਰਾਂ ਦੀ।
ਚੰਗਾ ਸੁਣਾ ਉਦੋਂ ਤੂੰ। ਆਹ ਤਰਪਾਲ ਉਹ ਦੂਰੋਂ ਹੀ ਆਈ ਹੈ ਕਿਤੋਂ।
ਹਾਂ,
ਤੂੰ ਵਿਆਹ ਕੇ ਲੈਣੀ ਆ? ਲੈਣੀ ਆ ਮੈਂ ਤਾਂ।
ਉਹ ਲੈ ਕੇ ਆਇਆ ਜਿਹੜਾ ਉਹਦਾ ਚੜ ਗਿਆ ਤਾਂ।
ਤਾਂ ਹੀ ਪੁੱਛਿਆ ਨਾ ਮੈਂ ਕਿਹਾ ਲਾ ਬਈ ਅੰਦਰ ਦੀ ਬਾਹਰ ਦੀ।
ਚੱਕ।
ਚੱਲ ਬਸ।
ਤੂੜੀ ਤਾਂ ਵਧੀਆ ਲੈ।
ਠੀਕ ਆ, ਤੂੜੀ ਨੂੰ ਕੀ ਹੋਇਆ?
ਹਾਂ, ਵਧੀਆ ਅੰਦਰ ਦੀ ਤੂੜੀ ਚੰਗੀ ਐਨ।
ਬਾਈ ਜੀ ਆਈ ਨਿਕਲੂ ਸਾਰੇ।
ਆ ਬਸ ਐ ਨਿਕਲੂ, ਐ ਨਾ ਹੋਵੇ ਵਿੱਚ।
ਖੁੱਲੀ ਅਗਲੇ ਆਈ ਨਿਕਲੂ। ਬੋਲੋ ਬਾਈ। 250 ਪੁੱਛ ਜਾਊਗਾ।
ਜਾਏਗਾ ਘਰ ਵਾਲੇ?
ਘਰ ਵਾਲੇ ਚਾਹ ਦਾ ਬਣਾ, ਕੱਲ ਵੀ ਲੈ ਕੇ ਆਏ।
ਕੱਲ ਵੀ।
ਕੱਲ ਤੂੰ ਆਖਿਆ ਸੀ ਲੈ ਕੇ, ਤੂੰ ਆਖਿਆ ਲੈ ਕੇ ਆਵਾਂਗੇ।
ਤੇ ਲਾ ਕੇ ਤਾਂ ਆਇਆ ਨਹੀਂ, ਉਹ ਤਾਂ ਵਿਚਾਰਾ ਇੱਥੇ ਆ ਗਿਆ।
ਆਇਆ ਨਹੀਂ ਤੂੰ
ਤੂੰ ਆਖਿਆ ਵੇਖੂ ਮੈਂ।
ਅੱਗੇ ਕਿੱਥੇ ਜਾਇਆ ਵਾ ਇਹਦੇ ਕੋਲ?
ਬਾਈ ਤੈਨੂੰ ਨੰਬਰ ਦਿੱਤਾ, ਤੈਨੂੰ ਆਖਿਆ ਆ ਜੀ ਤੂੰ।
ਨਹੀਂ ਨਹੀਂ ਨਹੀਂ, ਇਹਨੇ ਆਖਿਆ ਨਹੀਂ।
ਉਹ ਜਾ ਯਾਰ। ਰਾਤ ਗਈ ਬਾਤ ਗਈ, ਹੁਣ
ਚੱਲ ਨਵੇੜੋ ਕੰਮ।
ਇੱਥੇ ਆ ਜਾ ਮੈਦਾਨ 'ਚ। 250 ਰੁਪਿਆ, 55, 60, ਹਾਂ ਬਈ, 65, 70, 75, 80, 85, 300, 5, 10, 15, 20, 25, 30, 35, 40, 45, 350, 350 ਲੈ ਲਾ, ਪੰਜਾਂ ਨਾਲ ਕੀ ਹੋ ਜਾਊਗਾ?
ਪਾ ਦੇ ਪੰਜ ਫਿਰ।
55, 55 ਬੋਲਾਂਗੇ ਨਾ।
ਚੱਕ।
355, 4 ਦਿਨ ਹੋ ਗਏ ਆ ਠੰਡ ਦੇ।
355 ਰੁਪਈਏ ਬਈ। ਵੇਖ ਲਓ ਵੀ ਜਿਹੜੀ ਲਾਸਟ ਤੇ ਤੂੜੀ ਆਈ ਹੈ ਨਾ, ਜਦੋਂ ਲੱਗਦਾ ਹੁੰਦਾ ਵੀ ਹੁਣ ਕਿਹੜਾ ਗਾਹਕ ਰਹਿ ਗਿਆ, ਲੈ ਸਾਰੇ ਤੂੜੀ ਲੈ ਕੇ ਉੱਠ ਗਏ, ਤੇ ਉਹ ਵੀ ਟਰਾਲੀ ਜਿਹੜੀ ਵੇਖ ਲਾ ਕਿਸਮਤ ਆ ਜਿੰਨਾ ਦਾਣਾ ਪਾਣੀ ਲਿਖਿਆ ਬਾਈ। ਤੇ ਸਿਰਾ ਰੇਟ ਵੀ ਇਹਨੇ ਬਣਾਤਾ, ਯਾਨੀ 5 ਰੁਪਈਏ ਵੱਧ ਗਿਆ ਰੇਟ, 350 ਚੱਲੀ ਜਾਂਦਾ ਸੀ ਸਿਰਾ ਰੇਟ। ਕਿੰਨੇ ਨਾਲ ਖੜੇ ਸੀ ਪਹਿਲਾਂ, ਨਾਲੇ ਗਾਹਕ ਵੀ ਜ਼ਿਆਦਾ ਲੱਗਦਾ ਸੀ, ਹੁਣ ਸਗੋਂ ਦੀ ਦੋ ਤਿੰਨ ਗਾਹਕ ਸੀਗੇ। ਤੇ 355 ਰੁਪਈਏ, ਯਾਨੀ 5 ਰੁਪਈਏ ਵੱਧ ਗਿਆ ਬਾਈ। ਤੂੜੀ ਦੀ ਕੁਆਲਿਟੀ ਮੈਟਰ ਕਰਦੀ ਹੈ। ਬਾਕੀ ਬਾਈ ਕਹਿੰਦਾ ਮੈਂ ਘੁਆਰ ਵਾਲੇ ਜਾ ਵੜੂੰਗਾ, ਘੁਆਰ ਵਾਲੇ ਬੰਦੇ ਨੇ ਹੀ ਰੇਟ ਵਧਾਤਾ ਫਿਰ, ਕਿਉਂਕਿ ਯਾਰ ਬੰਦੇ ਨੂੰ 3-4 ਦਿਨ ਹੋ ਗਏ ਵਿਚਾਰੇ ਨੂੰ ਆਉਂਦੇ ਨੂੰ ਵੀ, 2-3 ਦਿਨ। ਕਈ ਵਾਰੀ ਅਗਲਾ ਨਹੀਂ ਜਾਂਦਾ ਪਿੰਡ ਹਨਾ, ਥੋੜਾ ਜਿਹਾ ਦੂਰ ਪੈਂਦਾ ਅਗਲਾ ਪਿੰਡ ਕਹਿੰਦਾ, ਤੇ ਉਹ ਕਿਰਾਇਆ ਤਾਂ ਮਿਲ ਹੀ ਜਾਂਦਾ ਵੈਸੇ, ਕਈ ਵਾਰੀ ਅਗਲੇ ਕੋਲ ਨਹੀਂ ਟਾਈਮ ਹੁੰਦਾ।
ਸੋ ਬਾਈਆਂ ਦਾ ਮੈਂ ਜਾੜੂੰਗਾ ਘੁਆਰ ਵਾਲੇ ਤੇ ਉਹਦੇ ਨਾਲ ਹੀ ਰੇਟ ਦਾ ਫਰਕ ਪੈ ਗਿਆ ਬਾਈ। ਤੇ ਇੱਧਰ ਕੋਰਾ ਜੰਮਿਆ ਪਿਆ ਵੇ ਇੱਧਰ ਤੜਕੇ ਤੜਕੇ ਤੈਨੂੰ ਵਿਖਾਈਏ ਮੜਾ ਜਾਵੇ ਸਾਹਮਣੇ ਚਿੱਟਾ ਚਿੱਟਾ ਜਿਹਾ। ਕਿੱਥੇ ਕਿੱਥੇ ਬਾਈ ਆਏ ਜੇ ਹੈਗਾ ਮਾਹੌਲ ਦੱਸਿਓ ਜਰੂਰ ਹੈ। ਕਿਤੇ ਹੋਰ ਥੋੜਾ ਜਿਹਾ ਵੱਧ ਗਿਆ ਤੇ ਕਣਕਾਂ ਨੂੰ ਤਾਂ ਚੰਗਾ ਬਾਈ, ਇਹ ਬਹੁਤ ਚੰਗਾ ਹੁੰਦਾ ਕਣਕਾਂ ਨੂੰ, ਵਧੀਆ ਰਹਿੰਦਾ, ਕਣਕਾਂ ਬਹੁਤ ਵਧੀਆ ਰਹਿੰਦੀਆਂ ਇੱਧਰ। ਗੁਰਸੇਵਕ ਸਿੰਘ ਬਾਈ, ਬਿੱਟੂ ਟਹਿਲਪੁਰਾ, ਦਿਲਬਾਗ ਸ਼ਾਹ ਕੀ ਹਾਲ ਚਾਲ ਹੈ ਜੀ? ਬਲਵਿੰਦਰ ਗਿੱਲ, ਲਾਪਤਾ ਗਿੱਲ, ਸ਼ੇਰ ਸਿੰਘ ਸਮਾਧ ਭਾਈ, ਅਵਤਾਰ ਚਹਿਲ, ਸੋਨੀ ਵੀਰ, ਅਜਮੇਰ ਸਿੰਘ, ਮਨਜਿੰਦਰ ਸਾਂਬਰਾ, ਮਾਲਕ ਸਿੰਘ, ਲਖਵਿੰਦਰ ਲਾਡੀ, ਪਾਲ ਝੋਟੀਆ, ਬਲਵਿੰਦਰ ਸਿੰਘ, ਲਖਵੀਰ ਬੜ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰ ਦਿਆ ਕਰੋ। ਰੇਟ ਸਿਰਾ ਹੋ ਗਿਆ ਜੀ ਅੱਜ 355 ਰੁਪਏ।